ਲੈ ਵੀ ਮਿੱਤਰੋ, ਜਿਹੜਾ ਤੁਹਾਨੂੰ ਅੱਜ ਆਹ ਮਾਰਵਾੜੀ ਵਛੇਰਾ ਵਿਖਾਉਣੇ ਆ ਨਾ, ਮੈਂ ਕਿਹਾ ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ ਤੇ ਕਰ ਦਈਏ ਲਾਂਚ। ਇਹ ਭਾਈ ਵਛੇਰੇ ਦਾ ਨਾਂ ਦਿਲਰਾਜ ਆ। ਇਹਦਾ ਜਿਹੜਾ ਬਾਪ ਆ ਉਹ ਦਿਲਸ਼ਾਨ ਘੋੜਾ ਫੂਲ ਸਿੰਘ ਵਾਲੇ ਵਾਲਾ ਰਾਜਸਥਾਨ 'ਚ। ਦਿਲਸ਼ਾਨ ਘੋੜਾ ਬਹੁਤ ਚੰਗਾ ਘੋੜਾ, ਆਪਣੇ ਆਪ 'ਚ ਸਿਰਾ ਘੋੜਾ ਕਹਿ ਸਕਦੇ ਆ ਉਹਨੂੰ। ਇੱਕ ਗੱਲ ਆ ਭਾਈ, ਹਜੇ ਬੱਚਾ, ਇਹਦੀ ਜਿਹੜੀ ਹਾਈਟ ਆ ਉਹ ਇਕਾਹਠ ਇੰਚ ਆ, ਉਮਰ ਇਹਦੀ ਚੌਵੀ ਮਹੀਨੇ ਆ, ਪੂਰਾ ਦੋ ਸਾਲ ਦਾ ਹੋ ਗਿਆ। ਤੇ ਇਹ ਭਾਈ ਢੈਪਈ ਵਾਲੇ ਬਾਈ ਰਾਜਨ ਕੋਲੇ ਖੜਾ ਵਛੇਰਾ। ਸਟੱਡ ਸਰਵਿਸ ਇਹਦੀ ਅੱਜ ਤੋਂ ਓਪਨ ਆ। ਗਿਆਰਾਂ ਹਜ਼ਾਰ ਰੁਪਈਆ ਫੀਸ ਆ, ਬਾਕੀ ਮਾਣ ਤਾਨ ਤੁਹਾਡਾ ਹੋਰ ਵੀ ਕਰ ਦੇਣਗੇ। ਇਹਦੀ ਮਾਂ ਜਿਹੜੀ ਭਾਈ ਉਹ ਪੰਜ ਕਲਿਆਣ ਸੀਗੀ, ਰਤਨਾਕਰ ਲਾਈਨ ਦੀ ਘੋੜੀ, ਬਾਹਠ ਇੰਚ ਹਾਈਟ ਦੀ। ਤੇ ਮਿੱਤਰੋ ਬਹੁਤ ਚੰਗਾ ਵਛੇਰਾ ਤੇ ਬੱਚੇ ਬੁੱਚੇ ਸਿਰੇ ਹੀ ਲਾਊਗਾ, ਕਿਉਂਕਿ ਹਜੇ ਨਵਾਂ ਬੱਚਾ, ਇੱਕ ਘੋੜੀ ਮੇਟ ਕਰਾਈ ਆ ਪਹਿਲਾਂ। ਬਾਕੀ ਜਿਹੜੀਆਂ ਇਹਦੀਆਂ ਗੱਲਾਂ ਬਾਤਾਂ ਕੋਈ ਵੀ ਉਹ ਆਪਾਂ ਬਾਈ ਰਾਜਨ ਹੋਰਾਂ ਨਾਲ ਇੰਟਰਵਿਊ 'ਚ ਕਰਾਂਗੇ। ਨਵਾਂ ਮਾਰਕੀਟ 'ਚ ਅੱਜ ਇਹ ਵਛੇਰਾ ਲਾਂਚ ਕਰਤਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ ਅੱਜ ਆਪਾਂ ਨਾ ਪਿੰਡ ਢੈਪਈ ਬੈਠੇ ਆ, ਬਾਈ ਰਾਜਨ ਕੋਲੇ, ਗਗਨ ਕੋਲੇ, ਨਾਲ ਬਾਈਆਂ ਦੇ ਸੱਜਣ ਮਿੱਤਰ ਭਰਾ ਬੈਠੇ ਆ। ਬਾਈ ਪਾਲੀ ਬੈਠਾ ਦਲ ਸਿੰਘ ਵਾਲੇ ਵਾਲਾ, ਕਿਉਂਕਿ ਬਾਈ ਦਾ ਵੀ ਬਹੁਤ ਵੱਡਾ ਨਾਂ, ਘੋੜੀਆਂ ਸੇਲ ਪਰਚੇਜ ਦਾ ਕੰਮ ਕਰਦਾ, ਤੇ ਬਾਈ ਗਗਨੇ ਵਰਗੇ ਸੇਲ ਪਰਚੇਜ ਦਾ ਵੀ ਕੰਮ ਕਰਦੇ ਆ। ਤੇ ਨਾਲ ਬਾਈਆਂ ਨੇ ਬਹੁਤ ਵਧੀਆ ਸਟਾਲੀਅਨ ਪੈਦਾ ਕਰੇ ਆ। ਦੋ ਤਾਂ ਪਹਿਲਾਂ ਲਾਂਚ ਸੀਗੇ ਬਾਜ਼ਾਰ 'ਚ ਘੋੜੀਆਂ ਦੇ ਜਗਤ 'ਚ, ਤੇ ਅੱਜ ਬਾਈ ਇੱਕ ਨਵਾਂ ਵਛੇਰਾ ਲਾਂਚ ਕਰਿਆ ਬਾਈ ਰਾਜਨ ਨੇ ਤੇ ਗਗਨ ਨੇ। ਉਹਦੇ ਬਾਰੇ ਗੱਲਬਾਤ ਕਰਦੇ ਆ। ਮਾਰਵਾੜੀ ਵਛੇਰਾ, ਤੇਈ ਚੌਵੀ ਕੁ ਮਹੀਨੇ ਉਮਰ ਆ, ਵੱਖਰੀ ਜੀ ਬਲੱਡ ਲਾਈਨ ਦਾ। ਜੁੜੇ ਰਹੋ ਵੀਡੀਓ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ?
ਵਧੀਆ ਜੀ, ਵਧੀਆ।
ਹੋਰ ਗਗਨ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਬਾਈ ਰਾਜਨ, ਵਛੇਰਾ ਕਿਹੜੀ ਲਾਈਨ ਦਾ ਇਹ?
ਇਹ ਬਾਈ ਆਪਣੇ ਕੋਲ ਫੂਲ ਸਿੰਘ ਕੋਲੇ ਹੈ ਨਾ ਜਿਹੜਾ ਘੋੜਾ, ਉਹਦੇ ਆ ਦਾ ਬੱਚਾ ਦਿਲਸ਼ਾਨ ਦਾ।
ਅੱਛਾ, ਤੇ ਦਿਲਸ਼ਾਨ ਹੈਗਾ ਅਲੀਸ਼ਾਨ ਦਾ ਨਾ?
ਹਾਂ, ਦਿਲਸ਼ਾਨ ਅਲੀਸ਼ਾਨ ਦਾ।
ਠੀਕ ਆ। ਤੇ ਇਹਦੀ ਬਾਈ ਜਿਹੜੀ ਮਾਂ ਉਹ ਕਿਹੋ ਜਿਹੀ?
ਉਹ ਆਪਣੇ ਕੋਲ ਹੀ ਆ, ਪੰਜ ਕਲਿਆਣ ਘੋੜੀ ਆ।
ਅੱਛਾ, ਇੱਥੇ ਤੁਹਾਡੇ ਫਾਰਮ ਤੇ ਹੀ ਆ?
ਹਾਂ, ਆਪਣੇ ਫਾਰਮ ਤੇ ਹੀ ਆ।
ਤੇ ਇਹ ਬਾਈ ਤੁਸੀਂ ਘੋੜੀ ਆਪ ਹੀ ਮੇਟ ਕਰਾ ਕੇ ਲਿਆਏ ਸੀ?
ਹਾਂ, ਇਹ ਘੋੜੀ ਉਧਰੋਂ ਮੇਟ ਹੋ ਕੇ ਆਈ ਸੀਗੀ ਉਹਨਾਂ ਤੋਂ, ਅਸੀਂ ਘੋੜੀ ਪਰਚੇਜ ਕੀਤੀ ਸੀਗੀ ਉਦੋਂ, ਥੋੜੇ ਦਿਨਾਂ ਦੀ ਸੀ ਗੱਭਣ ਇਹ।
ਅੱਛਾ,
ਇਹ ਫਿਰ ਆਪਣੇ ਕੋਲ ਆ ਕੇ ਸੂਇਆ।
ਠੀਕ ਹੈ ਬਾਈ। ਤੇ ਇਹਦੀ ਕਿੰਨੀ ਉਮਰ ਹੋ ਗਈ ਬਾਈ?
ਇਹ ਹੋ ਗਈ ਚੌਵੀ ਪੱਚੀ ਮਹੀਨਿਆਂ ਦਾ ਹੈਗਾ ਇਹ।
ਠੀਕ ਆ।
ਹਾਂ।
ਤੇ ਕਿੰਨੀ ਹਾਈਟ ਕਰ ਗਿਆ ਬਾਈ?
ਹਾਈਟ ਇਹਦੀ ਇਕਾਹਠ ਦੇ ਨੇੜੇ ਆ।
ਅੱਛਾ, ਇਕਾਹਠ ਦੇ ਨੇੜੇ।
ਹਾਂ,
ਠੀਕ ਆ। ਤੇ ਇਹਦੀ ਮਾਂ ਦੀ ਬਾਈ ਕਿੰਨੀ ਹਾਈਟ ਆ?
ਉਹਦੀ ਬਾਹਠ ਪਲੱਸ।
ਉਹਦੀ ਬਾਹਠ, ਚੰਗਾ ਬਣੂ ਵਛੇਰਾ ਹਨਾ?
ਹਾਂ ਹਾਂ ਹਾਂ, ਪਿਓ ਦੀ ਇਹ ਪਤਾ ਹੀ ਉਹਦੀ ਚੌਂਹਠ ਪਲੱਸ ਉਹਦੀ।
ਹੂੰ। ਤੇ ਅੱਜ ਤੋਂ ਸਟਾਰਟ ਓਪਨ?
ਹਾਂ, ਸਟੱਡ ਓਪਨ।
ਠੀਕ ਆ।
ਇੱਕ ਘੋੜੀਆਂ ਤੇ ਛੱਡਿਆ ਵਾ ਆਪਾਂ ਅੱਗੇ,
ਕਿੰਨੀ?
ਅੱਛਾ, ਘਰੇ ਇੱਕ ਅੱਧੀ ਘੋੜੀ ਮਲਾਈ ਆ?
ਹਾਂ, ਇੱਕ ਘੋੜੀ ਮਲਾਈ ਪਹਿਲਾਂ।
ਠੀਕ ਹੈ ਬਾਈ।
ਹੂੰ।
ਤੇ ਕਿੰਨੀ ਫੀਸ ਰੱਖਤੀ ਬਾਈ?
ਫੀਸ ਤਾਂ ਇਹਦੀ ਨੋਰਮਲ ਹੀ ਰੱਖੀ ਯਾਰ, ਗਿਆਰਾਂ ਹਜ਼ਾਰ ਰੁਪਈਆ।
ਕਿੰਨੀ ਬਾਈ? ਅੱਛਾ, ਗਿਆਰਾਂ ਹਜ਼ਾਰ ਰੱਖੀ ਹੈ।
ਹੂੰ, ਗਿਆਰਾਂ ਹਜ਼ਾਰ ਰੱਖੀ।
ਠੀਕ ਆ। ਤੇ ਬਾਈ ਘੋੜੀ ਰੱਖ ਰਖਾ ਦਾ ਪ੍ਰਬੰਧ ਹੈ?
ਹਾਂ ਹਾਂ, ਪੂਰਾ ਪੂਰਾ, ਉਹਦਾ ਕੋਈ ਦਿੱਕਤ।
ਤੇ ਡਾਕਟਰ ਕਿਹੜੇ ਕਿਹੜੇ ਆਉਂਦੇ ਬਾਈ?
ਡਾਕਟਰ ਸਾਰੇ ਹੀ ਆਉਂਦੇ ਆ, ਸ਼ਮਸ਼ੇਰ ਵੀ ਆਉਂਦਾ ਆਪਣੇ ਕੋਲੇ, ਜੈਤੋ ਵਾਲਾ ਵੀ ਆਉਂਦਾ ਆਪਣੇ, ਅਤੇ ਸਾਰੇ ਡਾਕਟਰ ਤਾਂ ਤਿੰਨ ਚਾਰ ਡਾਕਟਰ ਆਉਂਦੇ ਆ, ਮਣੀ ਵੀ ਆ ਜਾਂਦਾ।
ਠੀਕ ਹੈ, ਠੀਕ ਹੈ ਬਾਈ।
ਹੂੰ।
ਤੇ ਜੇ ਬਾਈ ਕੋਈ ਭਰਾ ਵੀਡੀਓ ਵੇਖ ਕੇ ਦੂਰ ਦਾ ਬੰਦਾ ਆਉਂਦਾ ਕੋਈ ਜਾਂ ਅਦਰ ਸਟੇਟ ਦਾ ਆਉਂਦਾ ਕੋਈ, ਹੋਰ ਕਰ ਦਿਓਗੇ ਉਹਦੇ ਚੋਂ ਮਾਨਤਾਨ?
ਕੋਈ ਨਹੀਂ, ਕਰ ਹੀ ਦੇਵਾਂਗੇ, ਕੋਈ ਨਹੀਂ, ਮਾਨਤਾ ਦਾ ਕੀ ਹੈ, ਮੈਂ ਕਿਸੇ ਨੂੰ ਨਾਰਾਜ਼ ਨਹੀਂ ਕਰਦੇ।
ਠੀਕ ਹੈ, ਠੀਕ। ਤੇ ਕੀ ਨਾਂ ਰੱਖਤਾ ਬਾਈ ਵਿਛੇਰੇ ਦਾ?
ਹੂੰ। ਇਹਦਾ ਨਾਂ ਦਿਲਰਾਜ ਹੈ ਜੀ। ਇਹਦੇ ਪਿਓ ਦਾ ਨਾਂ ਦਿਲਸ਼ਾਨ ਆ, ਇਹਦਾ ਨਾਂ ਦਿਲਰਾਜ ਆ।
ਦਲਰਾ। ਅੱਛਾ, ਠੀਕ ਆ।
ਹਾਂ।
ਲੈ ਵੀ ਮਿੱਤਰੋ, ਵਛੇਰਾ ਨਵਾਂ ਬਾਈਆਂ ਨੇ ਸਟੱਡ ਸਰਵਿਸ ਲਈ ਅੱਜ ਓਪਨ ਆ, ਤੇ ਤੁਸੀਂ ਵੱਧ ਤੋਂ ਵੱਧ ਸਟੱਡ ਦਾ ਫਾਇਦਾ ਲਓ। ਨਾਰਮਲ ਫੀਸ ਆ, ਘਰ ਦੀ ਹੋਮ ਬਰੀਡ ਆ, ਆਪ ਘਰੇ ਮਾਂ ਵੀ ਖੜੀ ਆ ਜਿਹੜੀ ਦਾ ਬੱਚਾ ਇਹ। ਤੇ ਕਰਿਓ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟਾਂ 'ਚ ਦੱਸਿਓ ਬਾਈ, ਤੇ ਮਿਲਦੇ ਆ ਨਵੀਂ ਵੀਡੀਓ ਨਾਲ। ਧੰਨਵਾਦ ਜੀ।